ਹੈ ਬੋਲ ਗਏ।
ਹੂੰ।
ਜੇ ਇੰਸਟਾਗ੍ਰਾਮ ਬੰਦ ਹੋ ਗਿਆ, ਕਿਰਨਾ ਬਠਿੰਡੇ ਵਾਲੀ ਕਿਵੇਂ ਰੋਊਗੀ?
ਹੂੰ, ਹੂੰ। ਉਹਨੂੰ ਤਾਂ ਬਾਹਲਾ ਦੁੱਖ ਹੋਊਗਾ।
ਕਿਵੇਂ?
ਉਹ ਉਹ ਪਤਾ ਕੀ ਕਹੂਗੀ ਦੋਸਤਾਂ ਇਹਨਾਂ ਆਪਦੇ ਫਰੈਂਡਾਂ ਨੂੰ,
ਫਰੈਂਡਾਂ ਨੂੰ। ਹੂੰ।
ਅੱਲਾ ਫਰੈਂਡਾ, ਰਸਤਾ ਬੰਦ ਹੋ ਗਿਆ ਵਾ, ਹੁਣ ਰੋਟੀ ਤੇ ਸਾਗ ਸਾਨੂੰ ਕਿਵੇਂ ਦਿਖਾਊਗੀ ਦੋਸਤਾਂ? ਹੁਣ ਦੋਸਤਾਂ ਮੈਂ ਝੂਠ ਤੇ ਆਇਆ ਕਰੂਗੀ ਕੱਲੇ। ਫਰੈਂਡ, ਹੁਣ ਤੁਸੀਂ ਦੱਸੋ ਮੈਂ ਕੀ ਹੱਲ ਕਰਾਂ? ਹਾਂ ਫਰੈਂਡ, ਦੱਸ ਦੋ ਨਾ ਕੋਈ ਗੱਲ। ਆਏ ਕਹੂਗੀ YouTube ਤੇ ਆ ਕੇ।
ਅੱਛਾ ਕਿ ਚੰਗਾ।
ਹੋਰ ਦੁੱਖ ਵਾਲਾ ਹੋਊਗਾ ਉਹਨੂੰ।
ਉਹਦਾ ਰੋਊਗੀ ਬੜਾ ਭੈੜਾ।
ਹੋਰ ਉਹਨੂੰ ਦੁੱਖ ਵਾਲਾ ਹੋਊਗਾ। ਆਈ ਰੋਂਦੀ, ਉਹਦਾ ਮੂੰਹ ਐਡਾ ਹੋ ਜਾਂਦਾ ਰੋਂਦੀ ਦਾ।